ਕੀ ਨਾਂ ਮੈਂ ਜੀ ਤੁਹਾਡਾ ਸਬਜੀਤ ਵੀਰੇ ਇਹੜਾ ਵੀ ਰਿਪੋਰਟ ਹੋ ਗਿਆ ਹੁੰਦਾ ਉਹਨਾਂ ਤੇ ਕੀ ਲੱਗਦੇ ਤੁਹਾਨੂੰ ਵਾਈਫਾ ਮੇਰੇ ਮੈਂ ਉਹਨਾਂ ਤੇ ਕਦੋਂ ਦਾ ਵੀਰੇ ਗਿਆ ਸੀ ਬਾਹਰ 26 ਜਨਵਰੀ ਨੂੰ ਵੀਰੇ ਕੀਤਾ ਉਹਨਾਂ ਨੇ ਬਾਰਡਰ ਕ੍ਰੋਸ ਉਸ ਤੋਂ ਬਾਅਦ ਬਾਰਡਰ ਕ੍ਰੋਸ ਹੁੰਦਿਆਂ ਹੀ ਉਹਨਾਂ ਨੇ ਫੋਨ ਲਾ ਦਿੱਤਾ ਵੀ ਅਸੀਂ ਬਾਰਡਰ ਕ੍ਰੋਸ ਕਰ ਗਏ ਹੁਣ ਇੱਥੋਂ ਦੇ ਚੌਂਕੀ ਵਾਲੇ ਆਣ ਕੇ ਸਾਨੂੰ ਲੈ ਕੇ ਜਾਣਗੇ ਉਸ ਤੋਂ ਬਾਅਦ ਵੀਰੇ ਫੋਨ ਨਹੀਂ ਆਇਆ ਅੱਜ ਅੱਜ 22 ਦਿਨ ਹੋ ਗਏ 22 ਦਿਨਾਂ ਬਾਅਦ ਡਿਪਾਰਟ ਹੋ ਕੇ ਘਰੇ ਆ ਰਹੇ ਤਾਨੂੰ ਕਿਵੇਂ ਪਤਾ ਲੱਗਾ ਕਿ ਇਹ ਰਿਪੋਰਟ ਆਈ? ਸਾਨੂੰ ਮੇਰੀ ਲਿਸਟ 'ਚ ਪਤਾ ਲੱਗਾ ਜਦੋਂ ਲਿਸਟ ਆਈ। ਉਹਦੇ ਵਿੱਚ ਮੰਮਾ ਪਾਪਾ ਦਾ ਨਾਮ, ਪਿੰਡ ਦਾ ਨਾਮ ਤੇ ਇਹ ਕਦੋਂ ਉਸ ਤਰ੍ਹਾਂ ਵੈਸੀ ਕਦੋਂ ਦਾ ਬਾਹਰ ਗਿਆ ਹੋਇਆ ਸੀ ਤੇ ਕਿਹੜੇ ਦੇਸ਼ 'ਚ ਸੀ ਉਸ ਤੋਂ ਪਹਿਲਾਂ? ਇਹ ਮੇਰੇ 22 ਸਾਲ ਹੋ ਗਏ ਪਹਿਲਾਂ ਇੰਗਲੈਂਡ ਸੀ। ਇੰਗਲੈਂਡ ਤੋਂ ਬਾਅਦ ਵਿੱਚ ਇਹਨਾਂ ਨੇ ਯੂਐਸਏ ਚ ਆਣ ਦਾ ਡਿਸੀਜਨ ਲਿਆ। ਉੱਥੇ ਬਾਈ ਦਿਨ ਰੁਕੇ। ਪਤਾ ਨਹੀਂ ਕਿਹੋ ਜੀ ਕੰਡੀਸ਼ਨ 'ਚ ਉਹਨਾਂ ਨੇ ਰੱਖਿਆ। 22 ਦਿਨ ਬਾਅਦ ਇੰਡੀਆ ਆਏ। ਕਿੰਨਾ ਖਰਚਾ ਹੋਇਆ ਸੀ ਜਦੋਂ ਭੇਜਿਆ ਗਿਆ ਸੀ। ਪਹਿਲਾਂ ਮੇਰੇ ਪਾਈ ਲੱਗਾ ਸੀ ਇੰਗਲੈਂਡ ਦਾ 20 ਲੱਖ ਹੋਣੀ ਅਕੇ ਯੂ ਐਸ اے ਦਾ ਦਿੱਤਾ ਹੋਇਆ ਕੀ ਮੰਗ ਕੀ ਕਰਦੇ ਜੀ ਮੰਗ ਵੀਰੇ ਇਹੀ ਵੀ ਏਜੰਟ ਤੇ ਕਾਰਵਾਈ ਕੀਤੀ ਜਾਵੇ ਤੇ ਸਾਡੇ ਬੰਦੇ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਕੋਈ ਜ਼ਾਇਦਾਦ ਵੀ ਵੇਚੀ ਹੈ ਕਿ ਇਸ ਤਰ੍ਹਾਂ ਹਾਂਜੀ ਵੀਰੇ ਜ਼ਾਇਦਾਦ ਹੀ ਵੇਚ ਕੇ ਗਿਆ ਸੀਗੇ ਬੰਦੇ ਤੁਹਾਡਾ ਜੀ ਜਿਹੜਾ ਮੁੰਡਾ ਆ ਰਿਹਾ ਬਾਹਰੋਂ ਉਹਦਾ ਨਾਂ ਕੀ ਸੀ ਤੁਹਾਡਾ ਕੀ ਲੱਗਦਾ ਬੇਟਾ ਤੇ ਕੀ ਗੱਲ ਕੀ ਹੋਈ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਰਿਪੋਰਟ ਉਹਦੇ ਤੋਂ ਆ ਰਹੀ ਹੈ ਆ ਜੀ ਖ਼ਬਰਾਂ ਜੀ ਸੁਣਿਆ ਹੋਆ ਅੱਛਾ ਉਹ ਆ ਰਹੀ ਆ ਪੁਆਨ ਤੇ ਕਿਹੜੇ ਹਾਲਾਤਾਂ ਜਨਨ ਨੂੰ ਭੇਜਿਆ ਸੀ ਇਸ ਤੋਂ ਪਹਿਲਾਂ ਵੇਚ ਕੇ ਗਲੇ ਆ ਕਿੰਨੀ ਵੇਚੀ ਜ਼ਮੀਨ ਸਵਾ ਪਿੰਲਾ ਵੇਚੀ ਤੇ ਬਾਕੀ ਪਏ ਫੜ ਫੜ ਕੇ ਤੇ ਕਦੋਂ ਦਾ ਪਹਿਲਾਂ ਕਿਹੜੇ ਦੇਸ਼ ਸੀ ਗਿਆ ਸੀ ਉਹ ਜੁੱਕੇ ਗਿਆ ਸੀ ਤੇ ਉਦੋਂ ਬਾਅਦ ਕਿੰਨਾ ਚਿਰ ਹੋ ਗਿਆ ਉਹਨੂੰ ਕਿੰਨੀ ਤਰੀਕ ਨੂੰ ਗਿਆ ਹੈ ਕਿਤਾਈਸਾ ਰੋਗੇਤਰੀ ਦੀ ਜਿਹੜੀ ਪੜੀ ਨਹੀਂ ਨਹੀਂ ਜਿਹੜੀ ਹੁਣ ਜਿਹੜੀ ਗਿਆ 26 ਜਨਵਰੀ ਨੂੰ ਤੇ ਹੁਣ ਸਰਕਾਰ ਪਾਸੋਂ ਕੀ ਮੰਗ ਕਰਦੇ ਸੀ ਸਰਕਾਰ ਦੇ ਹੋ ਜੰਨੇ ਆਪਣੇ ਨੂੰ ਫੇਰ ਨੌਕਰੀ ਦਿੱਤੀ ਜਾ ਕੀ ਨਾਂ ਵੀ ਤੁਹਾਡਾ ਮੇਰਾ ਨਾਮ ਗੁਰਨਾਬ ਸਿੰਘ ਕਿਹੜਾ ਪਿੰਡ ਹੈ ਪਿੰਡ ਅਠਾ ਤੇ ਇਹ ਜਿਹੜਾ ਵੀਰ ਅੱਜ ਇੱਕ ਰਿਪੋਰਟ ਹੋ ਕੇ ਆ ਰਿਹਾ ਹੈ ਕੀ ਨਾਂ ਇਹਨਾਂ ਦਾ ਸੁਭਚਨ ਸਿੰਘ ਕਿ ਕਦੋਂ ਦਾ ਗਿਆ ਹੋਇਆ ਸੀ ਬਾਹਰ ਇਹਨੂੰ 2.5 ਸਾਲ ਹੋ ਗਏ ਪਹਿਲਾਂ ਜੁਕੇ ਸੀ ਜੋ ਕਿ ਲੋਰਕ ਕੇ ਯੂਐਸਏ ਗਏਗੇ ਕਿੰਨੇ ਤਰੀਕ ਨੂੰ ਗਿਆ ਯੂਐਸਏ 25 ਜਨਵਰੀ ਨੂੰ ਐਂਟਰੀ ਕੀਤੀ ਅੱਛਾ ਤੇ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਰਿਪੋਰਟ ਹੋਇਆ ਹੈ ਲਿਸਟ ਆ ਗਈ ਭਾਈ ਸਾਡੇ ਕੋਲ ਨੂੰ ਕਦੋਂ ਆਈ ਲਿਸਟ ਹੁਣੇ ਆਈ 2 ਘੰਟੇ ਪਹਿਲਾਂ ਅੱਛਾ ਹੁਣ ਮੰਗ ਕੀ ਕਰਦੇ ਸਰਕਾਰ ਤੋਂ ਮੰਗ ਸਾਡੇ ਬਾਰੇ ਵੀ ਸੋਚਿਆ ਜਾਵੇ ਪਰਿਵਾਰ ਉਹਨਾਂ ਦਾ ਵੀ ਛੋਟੇ ਬੱਚਾ ਇੱਕ ਉਹਨਾਂ ਨੇ ਦੇਖਿਆ ਜੇ ਪੈੜੀ ਵੇਚ ਕੇ ਬਾਹਰ ਘੱਲਿਆ ਜੀ ਕਿੰਨਾ ਪੈਸਾ ਲਾਇਆ ਪਹਿਲਾਂ 22 ਲੱਖ ਰੁਪਇਆ ਲਾਇਆ ਜੁਕੇ ਕਰਨ ਵਾਸਤੇ 20 ਲੱਖ ਫਿਰ ਗਾੜੀ ਲਾਇਆ ਉਹਦਾ ਸਿਕਲਣ ਵਾਸਤੇ ਤੇ ਜਿਹੜੇ ਪਿਤਾ ਸੀ ਇਹਨਾਂ ਦੇ ਉਹਨਾਂ ਦੀ ਡੈਥ ਕਦ ਹੋਈ ਹੈ 3 ਜਨਵਰੀ ਨੂੰ ਹੁਣ ਥੋੜਾ ਜਿਹੀ ਹੋਇਆ ਹੈ ਹਾਂਜੀ 2025 ਚ ਹੁਣ ਸਰਕਾਰ ਤੋਂ ਕੀ ਮੰਗ ਕਰਦੇ ਕੋਈ ਕੋਈ ਉਹ ਇਖਿਆ ਜਾਵੇ ਤੇ ਬਾਰੇ ਕੋਈ ਨੌਕਰੀ ਦਿੱਤੀ ਜਾਵੇ ਕੀ ਮੰਗ ਕਰਦੇ ਸਰਕਾਰ ਤੋਂ ਹੁੰਦੇ ਇਹਨੂੰ ਕਿਹਾ ਕਿ ਮਿਲਬੜਾ ਸਾਡੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਕੋਈ ਸਾਨੂੰ ਮਿਲੇ ਕੁਝ ਸਾਡੇ ਵਾਸਤੇ ਸੋਚਿਆ ਜਾਵੇ ਇਹ ਰੇਨ ਦਾ ਖਰਚਾ ਕੋਈ ਸਾਡੇ ਬਾਰੇ ਕੋਈ ਅਨਸਾਮ ਨਹੀਂ ਦੇ ਸਾਨੂੰ ਕਿੱਥੋਂ ਦਾ ਏਜੰਟ ਕਿੱਥੋਂ ਦਾ ਸੀ ਏਜੰਟ ਲਧਿਆਨੇ ਦਾ